ਚਰਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਖਤਰਨਾਕ ਨਸਲਾਂ ਦੇ ਕੁੱਤਿਆਂ ਦੇ ਸ਼ਿਕਾਰ ਹੋਏ ਕਈ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਹਨ ਅਤੇ ਕਈ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੇ ਹਨ ਪਰ ਫੇਰ ਵੀ ਲੋਕ ਖਤਰਨਾਕ ਨਸਲਾਂ ਦੇ ਕੁੱਤੇ ਪਾਲਣ ਤੋਂ ਪਰਹੇਜ਼ ਨਹੀਂ ਕਰਦੇ ਅਜਿਹੇ ਕੁੱਤਿਆਂ ਨੂੰ ਪਾਲਣ ਦਾ ਮਕਸਦ ਘਰ ਦੀ ਰਾਖੀ ਕਰਤ ਲੋਕ ਵਿਖਾਵਾ ਜ਼ਿਆਦਾ ਹੁੰਦਾ ਹੈ ਅੱਜ ਫੇਰ ਹਰਚੋਵਾਲ ਕਸਬੇ ਦੇ ਨੇੜੇ ਪਿੰਡ ਬਹਾਦਰਪੁਰ ਰਜਵਾਦਾ ਰਣ ਵਾਲਾ ਇੱਕ 85 ਸਾਲ ਦਾ ਬਜ਼ੁਰਗ ਗਵਾਂਡੀਆਂ ਵੱਲੋਂ ਪਾਲੇ ਗਏ ਖਤਰਨਾਕ ਨਸਰ ਦੇ ਕੁੱਤੇ ਦਾ ਸ਼ਿਕਾਰ ਬਣਿਆ ਹੈ। ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਬਜ਼ੁਰਗ ਨੂੰ ਜ਼ਖਮੀ ਕਰਨ ਵਾਲਾ ਕੁੱਤਾ ਪਿੱਟਬੁਲ ਨਸਲ ਦਾ ਹੈ ਤੇ ਬਜ਼ੁਰਗ ਨੂੰ ਉਸ ਕੁੱਤੇ ਨੇ ਇੰਨੀ ਬੁਰੀ ਤਰ੍ਹਾਂ ਲਾਲ ਲੋਚਿਆ ਹੈ ਕਿ ਬਜ਼ੁਰਗ ਨੂੰ ਹਰਚੋਵਾਲ ਸੀ ਐਚ ਐਸ ਆ ਤੋਂ ਗੁਰਦਾਸਪੁਰ ਬੱਬਰੀ ਸਿਵਲ ਹਸਪਤਾਲ ਵਿਖੇ ਰੈਫਰ ਕਰਨਾ ਪਿਆ। ਉਸ ਦੇ ਮੂੰਹ ਗਲੇ ਬਾਹ ਤੇ ਲੱਤ ਤੇ ਵੀ ਕੁੱਤੇ ਨੇ ਡੂੰਗੇ ਜ਼ਖਮ ਕੀਤੇ ਹਨ ਬਜ਼ੁਰਗ ਦੇ ਪਤੀਜੇ ਅਨੁਸਾਰ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਡੰਡਿਆਂ ਨਾਲ ਡਰਾ ਕੇ ਕੁੱਤੇ ਨੂੰ ਭਜਾਇਆ ਤੇ ਬਜ਼ੁਰਗ ਦੀ ਜਾਨ ਬਚਾਈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਜੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਮਾਸ਼ੱਲਾ ਰੰਮ ਕੀ ਗੱਲ ਹੋਈ ਹੈ ਜੀ ਭਾਜੀ ਆਪਣੇ ਨਾਲ ਮਤਲਬ ਇਹ ਸਾਡੇ ਕੋਲ ਹੀ ਰਹਿੰਦੇ ਨੇ ਇਹ ਆਪਣੇ ਘਰ ਵੱਲੋਂ ਆਉਂਦੇ ਪਏ ਹੀ ਤੇ ਉਹਨਾਂ ਦਾ ਕੁੱਤਾ ਜਿਹੜਾ ਪਹਿਲਾਂ ਰੱਖਿਆ ਵਾ ਘੱਟੋ ਘਾਟ 20-25 ਬੰਦਿਆਂ ਨੂੰ ਦੰਦ ਲਾੜੇ ਨੇ ਇਹ ਜਿਹੜਾ ਸਾਡਾ ਗਵੰਡੀ ਆ ਇਹ ਕੁੱਤਾ ਵੀ ਮੇਰੇ ਸਣਾ ਕੋਈ ਪਿੱਟਪੋਲਾ ਸ਼ਾਇਦ ਇਦਾਂ ਦਾ ਨਸਲ ਦਾ ਕੁੱਤਾ ਵਾ ਇਹ ਘੱਟੋ ਘਾਟ ਵੀ 20-25 ਨੂੰ ਦੰਦ ਲਾਏ ਨੇ ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ ਕਿ ਕੁੱਤਾ ਤੂੰ ਆਪਣਾ ਮਤਲਬ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ ਮਤਲਬ ਸਾਡੇ ਘਰ ਹੀ ਬੱਚੇ ਨੇ ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ ਮਤਲਬ 4 ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ 20-22 ਬੱਚੇ ਸਾਡੇ ਘਟ ਵਿਸ਼ਨ ਪੜਨ ਆਉਂਦੇ ਨੇ ਇਹਨਾਂ ਨੂੰ ਬੜੀ ਯਾਰੀ ਕਰਕੇ ਭਾਜੀ ਇਹ ਕੁੱਤਾ ਰੱਖਣਾ ਲੱਗ ਗਿਆ ਜਾਨੀ ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਗਾਰ ਨਹੀਂ ਬੰਦੇ ਨੂੰ ਹੁੰਦਾ ਕਿ ਮਨ ਲਓ ਮੈਂ ਆਕੜਾ ਮੇਰੀ ਮੈਂ ਰੱਖਣਾ ਹੀ ਰੱਖਣਾ ਮੈਂ ਆਹ ਕਰ ਦੇਣਾ ਮੈਂ ਯੂ ਕਰ ਦੇਣਾ ਮੈਂ ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣਾ ਆਉਂਦਾ ਪਿਆ ਤੇ ਬਾਹਰੋਂ ਨੂੰ ਤੇ ਮਤਲਬ ਜਿੱਦਾਂ ਬਾਹਰੋਂ ਦੁਕਾਨ ਵਾਲ ਨੂੰ ਗਏ ਨੇ ਮੇਰੀ ਦੁਕਾਨ ਮੋਹਲਿਆਂ ਦੀ ਤੇ ਆਪਣੇ ਘਰ ਵਾਲੋਂ ਆ ਲੱਗਾ ਵਾ ਇਹਨਾਂ ਨੇ ਕੁੱਤਾ ਇਹਨਾਂ ਦਾ ਇਦਾਂ ਹੀ ਖੁੱਲਾ ਵਾ ਆਣ ਕੇ ਤਾਂ ਮਤਲਬ ਵਟਾ ਲਿਆ ਵਾ ਮੈਂ ਤਾਂ ਮਤਲਬ ਮੇਰੀ ਭਾਬੀ ਨੇ ਮਤਲਬ ਛਡਾਇਆ ਵਾ ਕਿੱਦਾਂ ਛਡਾਇਆ ਅਸੀਂ ਤਾਂ ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਸਰਕਾਰ ਕਾਰਵਾਈ ਹੋਣੀ ਚਾਹੀਦੀ ਹਾਂ ਬਿਲਕੁਲ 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 ਭਾਈ ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਗੁੱਤੇ ਘਰਾਂ 'ਚ ਰੱਖਣ ਵਾਲੇ ਆਗੇ ਪੇਸ਼ੈਂਟ ਹਰਚੋ ਵਾਲ ਤੋਂ ਰੈਫਰ ਹੋ ਕੇ ਆਇਆ ਡੌਗ ਬਾਈਟ ਦੀ ਸਟਿਗਨਲ ਆਇਆ ਹੈ ਕੈਟੇਗਰੀ 3 ਜਖਮ ਹੈ ਨਾ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜੇ ਡੂੰਗੇ ਜਖਮ ਹੈ ਤੇ ਖੂਨ ਕਾਫੀ ਨਿਕਲਿਆ ਆ ਉਹਨਾਂ ਦੇ ਸਰ ਕਿੰਨੇ ਸਿਚੇ ਲੱਗੇ ਹੁੰਦਾ ਹੈ ਇਹ ਦੇ ਵਸੇ ਆਪਾਂ ਡੌਗ ਬਾਈਟ ਦੀ ਸਟਿਚ ਨਹੀਂ ਲਾਣੇ ਹੁੰਦੇ ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣੇ ਲਾਇਆ ਹੈ ਕਿਉਂਕਿ ਜ਼ਖਮ ਥੋੜਾ ਡੂੰਗਾ ਹੈ ਤੇ ਬਲੀਡਿੰਗ ਜ਼ਿਆਦਾ ਹੁੰਦੀ ਵੀ ਤਾਂ ਕਰਕੇ ਢਿੱਲੇ ਢਿੱਲੇ ਦੀਆਂ ਕਿ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜ਼ਖਮ ਦੇ ਇਹ ਦੱਸਿਆ ਜੀ ਕਿ ਜਿਹੜੇ ਕੱਟ ਹੈ ਕਿਨੇ ਕਿਸ ਤਰ੍ਹਾਂ ਦਾ ਡੌਗ ਹੈਗਾ ਕਿਹੜਾ ਨਹੀਂ ਇਹਨਾਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁੱਲ ਕਹਿ ਰਹੇ ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਮਲਟਾਇਆ